ਬਿਹਾਗੜਾ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਵਦ ਸੁਖ ਰੈਣੜੀਏ ਪ੍ਰਿਅ ਪ੍ਰੇਮ ਲੱਗਾ, ਘਟ ਦੁਖ ਨੀਂਦੜੀਏ ਪਰਸਉ ਸਦਾ ਪਗਾ। ਪਗ ਧੂਰ ਬਾਂਛਉ ਸਦਾ ਜਾਚਉ, ਨਾਮ ਰਸ ਬੈਰਾਗਨੀ। ਪ੍ਰਿਅ ਰੰਗ ਰਾਤੀ ਸਹਿਜ ਮਾਤੀ, ਮਹਾ ਦੁਰਮਤ ਤਿਆਗਨੀ। ਗਹਿ ਭੁਜਾ ਲੀਨੀ ਪ੍ਰੇਮ ਭੀਨੀ, ਮਿਲਨ ਪ੍ਰੀਤਮ ਸੱਚ ਮਗਾ। ਬਿਨਵੰਤ ਨਾਨਕ ਧਾਰ ਕਿਰਪਾ, ਰਹਉ ਚਰਨਹਿ ਸੰਗ ਲਗਾ। ਮੇਰੀ ਸਖੀ ਸਹੇਲੜੀ ਹੋ, ਪ੍ਰਭ ਕੈ ਚਰਨ ਲੱਗਹਿ। ਮਨ ਪ੍ਰਿਅ ਪ੍ਰੇਮ ਘਣਾ, ਹਰ ਕੀ ਭਗਤ ਮੰਗਹਿ। ਹਰ ਭਗਤ ਪਾਈਐ ਪ੍ਰਭ ਧਿਆਈਐ, ਜਾਇ ਮਿਲੀਐ ਹਰ ਜਨਾ। ਮਾਨ ਮੋਹ ਬਿਕਾਰ ਤਜੀਐ, ਅਰਪ ਤਨ ਧਨ ਇਹੋ ਮਨਾ। ਬਡ ਪੁਰਖ ਪੂਰਨ ਗੁਣ ਸੰਪੂਰਨ, ਭ੍ਰਮ ਭੀਤ ਹਰ ਹਰ ਮਿਲ ਭਗਹਿ। ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਹਰ ਨਾਮ ਨਿਤ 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 ਜਪਹਿ। ਹਰ ਨਾਰ ਸੁਹਾਗਣੇ ਸਭ ਰੰਗ ਮਾਣੇ, ਰਾਂਡ ਨ ਬੈਸਈ ਪ੍ਰਭ ਪੁਰਖ ਚਿਰਾਣੇ। ਨਹਿ ਦੂਖ ਪਾਵੈ ਪ੍ਰਭ ਧਿਆਵੈ, ਧੰਨ ਤੇ ਬਡ ਭਾਗੀਆ। ਸੁਖ ਸਹਿਜ ਸੋਵਹਿ ਕਿਲਬਿਖ ਖੋਵਹਿ, ਨਾਮ ਰਸ ਰੰਗ ਜਾਗੀਆ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪ੍ਰਿਅ ਬਚਨ ਮੀਠੇ ਭਾਣੇ। ਬਿਨਵੰਤ ਨਾਨਕ ਮਨ ਇੱਛ ਪਾਈ, ਹਰ ਮਿਲੇ ਪੁਰਖ ਚਿਰਾਣੇ। ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ, ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ। ਹਰ ਕੰਤ ਅਨੰਤ ਦਇਆਲ ਸ੍ਰੀ ਧਰ, ਗੋਬਿੰਦ ਪਤਿਤ ਉਧਾਰਣੋ। ਪ੍ਰਭ ਕਿਰਪਾ ਧਾਰੀ ਹਰ ਮੁਰਾਰੀ, ਭੈ ਸਿੰਧ ਸਾਗਰ ਤਾਰਣੋ। ਜੋ ਸਰਣ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਬਿਨਵੰਤ ਨਾਨਕ ਹਰ ਕੰਤ ਮਿਲਿਆ, ਸਦਾ ਕੇਲ ਕਰੰਦਾ। ਬਿਹਾਗੜਾ ਮਹੱਲਾ ਪੰਜਵਾਂ। ਹਰ ਚਰਨ ਸਰੋਵਰ ਤਹ ਕਰਹੁ ਨਿਵਾਸ ਮਨਾ, ਕਰ ਮੱਜਨ ਹਰ ਸਰੇ ਸਭ ਕਿਲਬਿਖ ਨਾਸ ਮਨਾ। ਕਰ ਸਦਾ ਮੱਜਨ ਗੋਬਿੰਦ ਸੱਜਨ, ਦੁਖ ਅੰਧੇਰਾ ਨਾਸੇ। ਜਨਮ ਮਰਨ ਨਾ ਹੋਏ ਤਿਸ ਕਉ, ਕੱਟੈ ਜਮ ਕੇ ਫਾਸੇ। ਮਿਲ ਸਾਧ ਸੰਗੇ ਨਾਮ ਰੰਗੇ, ਤਹਾ ਪੂਰਨ ਆਸੋ। ਬਿਨਵੰਤ ਨਾਨਕ ਧਾਰ ਕਿਰਪਾ, ਹਰ ਚਰਨ ਕਮਲ ਨਿਵਾਸੋ। ਤਹ ਅਨੰਦ ਬਿਨੋਦ ਸਦਾ ਅਨਹਦ ਚੁਣਕਾਰੋ RAM। ਮਿਲ ਗਾਵਹਿ ਸੰਤ ਜਨਾ, ਪ੍ਰਭ ਕਾ ਜੈਕਾਰੋ RAM। ਮਿਲ ਸੰਤ ਗਾਵਹਿ ਖਸਮ ਭਾਵਹਿ, ਹਰ ਪ੍ਰੇਮ ਰਸ ਰੰਗ ਭਿੰਨੀਆਂ। ਹਰ ਲਾਭ ਪਾਇਆ ਆਪ ਮਿਟਾਇਆ, ਮਿਲੇ ਚਿਰੀ ਵਿਛੁੰਨਿਆ। ਗਹਿ ਭੁਜਾ ਲੀਨੇ ਦਇਆ ਕੀਨੇ, ਪ੍ਰਭ ਏਕ ਅਗਮ ਅਪਾਰੋ। ਬਿਨਵੰਤ ਨਾਨਕ ਸਦਾ ਨਿਰਮਲ, ਸੱਚ ਸ਼ਬਦ ਰੁਣ ਝੁਣਕਾਰੋ। ਸੁਣ ਵਡ ਭਾਗੀਆ ਹਰ ਅੰਮ੍ਰਿਤ ਬਾਣੀ RAM।
ਜਿਨ ਕਉ ਕਰਮ ਲਿਖੀ ਤਿਸ ਹਿਰਦੈ ਸਮਾਣੀ RAM। ਅਕਥ ਕਹਾਣੀ ਤਿਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨ ਮੂਆ, ਕਲ ਕਲੇਸਾ ਦੁਖ ਹਰੇ। ਹਰ ਸਰਣ ਪਾਈ ਤਜ ਨ ਜਾਈ, ਪ੍ਰਭ ਪ੍ਰੀਤ ਮਨ ਤਨ ਭਾਣੀ। ਬਿਨਵੰਤ ਨਾਨਕ ਸਦਾ ਗਾਈਐ, ਪਵਿੱਤਰ ਅੰਮ੍ਰਿਤ ਬਾਣੀ। ਮਨ ਤਨ ਗਲਤ ਭਏ, ਕਿਛ ਕਹਿਣ ਨ ਜਾਈ RAM। ਜਿਸ ਤੇ ਉਪਜਿਅੜਾ ਤਿਨ ਲੀਆ ਸਮਾਈ RAM। ਮਿਲ ਬ੍ਰਹਮ ਜੋਤੀ ਓਤ ਪੋਤੀ, ਉਦਕ ਉਦਕ ਸਮਾਇਆ। ਜਲ ਥਲ ਮਹੀਅਲ ਏਕ ਰਵਿਆ, ਨਹਿ ਦੂਜਾ ਦ੍ਰਿਸ਼ਟਾਇਆ। ਬਣ ਤ੍ਰਿਣ ਤ੍ਰਿਭਵਨ ਪੂਰ ਪੂਰਨ, ਕੀਮਤ ਕਹਿਣ ਨ ਜਾਈ। ਬਿਨਵੰਤ ਨਾਨਕ ਆਪ ਜਾਣੈ, ਜਿਨ ਇਹ ਬਣਤ ਬਣਾਈ। ਬਿਹਾਗੜਾ ਮਹੱਲਾ ਪੰਜਵਾਂ। ਖੋਜਤ ਸੰਤ ਫਿਰਹਿ ਪ੍ਰਭ ਪ੍ਰਾਣ ਆਧਾਰੇ RAM। ਤਾਣ ਤਨ ਖੀਨ ਭਇਆ, ਬਿਨ ਮਿਲਤ ਪਿਆਰੇ RAM। ਪ੍ਰਭ ਮਿਲਹੁ ਪਿਆਰੇ ਮਇਆ ਧਾਰੇ, ਕਰ ਦਇਆ ਲੜ ਲਾਇ ਲੀਜੀਐ। ਦੇਹ ਨਾਮ ਆਪਣਾ ਜਪਉ ਸੁਆਮੀ, ਹਰ ਦਰਸ ਪੇਖੇ ਜੀਜੀਐ। ਸਮਰੱਥ ਪੂਰਨ ਸਦਾ ਨਿਹਚਲ, ਊਚ ਅਗਮ ਅਪਾਰੇ। ਬਿਨਵੰਤ ਨਾਨਕ ਧਾਰ ਕਿਰਪਾ, ਮਿਲਹੁ ਪ੍ਰਾਨ ਪਿਆਰੇ। ਜਪ ਤਪ ਬਰਤ ਕੀਨੇ, ਪੇਖਨ ਕਉ ਚਰਣਾ RAM। ਤਪਤ ਨ ਕਤਹਿ ਬੁਝੈ, ਬਿਨ ਸੁਆਮੀ ਸਰਣਾ RAM। ਪ੍ਰਭ ਸਰਣ ਤੇਰੀ ਕਾਟ ਬੇਰੀ, ਸੰਸਾਰ ਸਾਗਰ ਤਾਰੀਐ। ਅਨਾਥ ਨਿਰਗੁਣ ਕਛ ਨ ਜਾਣਾ, ਮੇਰਾ ਗੁਣ ਔਗੁਣ ਨਾ ਵਿਚਾਰੀਐ। ਦੀਨ ਦਿਆਲ ਗੋਪਾਲ ਪ੍ਰੀਤਮ, ਸਮਰੱਥ ਕਾਰਨ ਕਰਨਾ। ਨਾਨਕ ਚਾਤ੍ਰਿਕ ਹਰ ਬੂੰਦ ਮੰਗੈ, ਜਪ ਜੀਵਾ ਹਰ ਹਰ ਚਰਣਾ। ਅਮਿਐ ਸਰੋਵਰੋ ਪੀਓ ਹਰ ਹਰ ਨਾਮਾ RAM। ਸੰਤ ਹੈ ਸੰਗ ਮਿਲੈ, ਜਪ ਪੂਰਨ ਕਾਮਾ RAM। ਸਭ ਕਾਮ ਪੂਰਨ ਦੁਖ ਬਦੀਰਨ, ਹਰ ਨਿਮਖ ਮਨਹੁ ਨ ਬੀਸਰੈ। ਆਨੰਦ ਅਨ ਦਿਨ ਸਦਾ ਸਾਚਾ, ਸਰਬ ਗੁਣ ਜਗਦੀਸਰੈ। ਅਗਣਤ ਊਚ ਅਪਾਰ ਠਾਕੁਰ, ਅਗਮ ਜਾ ਕੋ ਧਾਮਾ। ਬਿਨਵੰਤ ਨਾਨਕ ਮੇਰੀ ਇੱਛ ਪੂਰਨ, ਮਿਲੇ ਸ੍ਰੀ ਰੰਗ ਰਾਮਾ। ਕਈ ਕੋਟਿਕ ਜਗ ਫਲਾ, ਸੁਣ ਗਾਵਨ ਹਾਰੇ RAM। ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ RAM। ਹਰ ਨਾਮ ਜਪਤ ਸੋਹੰਤ ਪ੍ਰਾਣੀ, ਤਾ ਕੀ ਮਹਿਮਾ ਕਿਤ ਗਨਾ। ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਚਿਤਵੰਤ ਦਰਸ਼ਨ ਸਦ ਮਨਾ। ਸੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਛ, ਪ੍ਰਭ ਮਿਲੇ ਅਤ ਪਿਆਰੇ। ਬਿਹਾਗੜਾ ਮਹੱਲਾ ਪੰਜਵਾਂ। ਛੰਤ। ਅਨ ਕਾਏ ਰਾਤੜਿਆ ਵਾਟ ਦੁਹੇਲੀ RAM। ਪਾਪ ਕਮਾਵੰਦਿਆਂ ਤੇਰਾ ਕੋਇ ਨਾ ਬੇਲੀ RAM।
ਕੋਇ ਨ ਬੇਲੀ ਹੋਏ ਤੇਰਾ, ਸਦਾ ਪਛੋਤਾਵਹਿ। ਗੁਣ ਗੋਪਾਲ ਨ ਜਪਹਿ ਰਸਨਾ, ਫਿਰ ਕਦਹੁ ਸੇ ਦੇਹ ਆਵਹਿ। ਤਰਵਰ ਵਿਛੁੰਨੇ ਨਹਿ ਪਾਤ ਜੁੜਤੇ, ਜਮ ਮਗ ਗੌਨ ਇਕੇਲੀ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਸਦਾ ਫਿਰਤ ਦੁਹੇਲੀ। ਤੂੰ ਵਲ ਵੰਚ ਲੂਕ ਕਰਹਿ, ਸਭ ਜਾਣੈ ਜਾਣੀ RAM। ਲੇਖਾ ਧਰਮ ਭਇਆ, ਤਿਲ ਪੀੜੇ ਘਾਣੀ RAM। ਕਿਰਤ ਕਮਾਣੇ ਦੁਖ ਸਹੁ ਪ੍ਰਾਣੀ, ਅਨਿਕ ਜੋਨ ਪਰਮਾਇਆ। ਮਹਾ ਮੋਹਨੀ ਸੰਗ ਰਾਤਾ, ਰਤਨ ਜਨਮ ਗਵਾਇਆ। ਇਕਸ ਹਰ ਕੇ ਨਾਮ ਬਾਝਹੁ, ਆਨ ਕਾਜ ਸਿਆਣੀ। ਬਿਨਵੰਤ ਨਾਨਕ ਲੇਖ ਲਿਖਿਆ, ਭਰਮ ਮੋਹਿ ਲੁਭਾਣੀ। ਬੀਚ ਨ ਕੋਇ ਕਰੇ ਅਕਿਰਤ ਘਣ ਵਿਛੁੜ ਪਿਆ। ਆਏ ਖਰੇ ਕਠਿਨ ਜਮ ਕੰਕਰ ਪਕੜ ਲਿਆ। ਪਕੜੇ ਚਲਾਇਆ ਆਪਣਾ ਕਮਾਇਆ, ਮਹਾ ਮੋਹਨੀ ਰਾਤਿਆ। ਗੁਣ ਗੋਵਿੰਦ ਗੁਰਮੁਖ ਨ ਜਪਿਆ, ਤਪਤ ਥੰਮ ਗਲ ਲਾਤਿਆ। ਕਾਮ ਕ੍ਰੋਧ ਅਹੰਕਾਰ ਮੂਠਾ, ਖੋਏ ਗਿਆਨ ਪਛਤਾਪਿਆ। ਬਿਨਵੰਤ ਨਾਨਕ ਸੰਜੋਗ ਭੂਲਾ, ਹਰ ਜਾਪ ਰਸਨ ਨ ਜਾਪਿਆ। ਤੁਝ ਬਿਨ ਕੋ ਨਾਹੀ ਪ੍ਰਭ ਰਾਖਨ ਹਾਰਾ RAM। ਪਤਿਤ ਉਧਾਰਨ ਹਰ ਬਿਰਦ ਤੁਮਾਰਾ RAM। ਪਤਿਤ ਉਧਾਰਨ ਸਰਨ ਸੁਆਮੀ, ਕਿਰਪਾ ਨਿਧ ਦਇਆਲਾ। ਅੰਧ ਕੂਪ ਤੇ ਉਧਰ ਕਰਤੇ, ਸਗਲ ਘਟ ਪ੍ਰਤਿਪਾਲਾ। ਸਰਨ ਤੇਰੀ ਕਟ ਮਹਾ ਬੇੜੀ, ਇਕ ਨਾਮ ਦੇਹ ਆਧਾਰਾ। ਬਿਨਵੰਤ ਨਾਨਕ ਕਰ ਦੇ ਰਾਖਹੁ, ਗੋਬਿੰਦ ਦੀਨ ਦਇਆਰਾ। ਸੋ ਦਿਨ ਸਫਲ ਗਣਿਆ, ਹਰ ਪ੍ਰਭੂ ਮਿਲਾਇਆ RAM। ਸਭ ਸੁਖ ਪ੍ਰਗਟਿਆ, ਦੁਖ ਦੂਰ ਪਰਾਇਆ RAM। ਸੁਖ ਸਹਿਜ ਅਨੰਦ ਬਿਨੋਦ ਸਦ ਹੀ, ਗੁਣ ਗੋਪਾਲ ਨਿਤ ਗਾਈਐ। ਭਜ ਸਾਧ ਸੰਗੇ ਮਿਲੇ ਰੰਗੇ, ਬਹੁੜ ਜੋਨ ਨ ਧਾਈਐ। ਗਹਿ ਕੰਠ ਲਾਏ ਸਹਿਜ ਸੁਭਾਏ, ਆਦ ਅੰਕੁਰ ਆਇਆ। ਬਿਨਵੰਤ ਨਾਨਕ ਆਪ ਮਿਲਿਆ, ਬਹੁੜ ਕਤਹੂ ਨ ਜਾਇਆ। ਬਿਹਾਗੜਾ ਮਹੱਲਾ ਪੰਜਵਾਂ ਛੰਤ। ਸੁਨਹੁ ਬੇਨੰਤੀਆ ਸੁਆਮੀ ਮੇਰੇ RAM। ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM। ਦੁਖ ਹਰਨ ਕਿਰਪਾ ਕਰਨ ਮੋਹਨ, ਕਲ ਕਲੇਸਹਿ ਭੰਜਨਾ। ਸਰਨ ਤੇਰੀ ਰਖ ਲੇਹੁ ਮੇਰੀ, ਸਰਬ ਮੈਂ ਨਿਰੰਜਨਾ। ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰਹੂ ਤੇ ਨੇਰੇ। ਅਰਦਾਸ ਨਾਨਕ ਸੁਨ ਸੁਆਮੀ, ਰਖ ਲੇਹੁ ਕਰਕੇ ਚੇਰੇ। ਤੂੰ ਸਮਰੱਥ ਸਦਾ ਹਮ ਦੀਨ ਭੇਖਾਰੀ RAM। ਮਾਇਆ ਮੋਹਿ ਮਗਨ ਕੱਢ ਲਿਓ ਮੁਰਾਰੀ RAM। ਲੋਭ ਮੋਹ ਵਿਕਾਰ ਬਾਧਿਓ, ਅਨਕ ਦੋਖ ਕਮਾਵਨੇ। ਅਲਿਪਤ ਬੰਧਨ ਰਹਿਤ ਕਰਤਾ, ਕੀਆ ਆਪਣਾ ਪਾਵਨੇ। ਕਰ ਅਨੁਗ੍ਰਹੁ ਪਤਿਤ ਪਾਵਨ, ਬਹੁ ਜੋਨ ਭ੍ਰਮ ਤੇ ਹਾਰੀ। ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀ ਪ੍ਰਾਨ ਆਧਾਰੀ। ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ RAM।
ਪਾਲਹਿ ਅਕਿਰਤ ਘਨਾ, ਪੂਰਨ ਦ੍ਰਿਸ਼ਟ ਤੇਰੀ RAM। ਅਗਾਧ ਬੋਧ ਅਪਾਰ ਕਰਤੇ, ਮੋਹਿ ਨੀਚ ਕਛੂ ਨ ਜਾਣਾ। ਰਤਨ ਤਿਆਗ ਸੰਗ੍ਰਹਨ ਕੌਡੀ, ਪਸੂ ਨੀਚ ਇਆਨਾ। ਤਿਆਗ ਚਲਤੀ ਮਹਾ ਚੰਚਲ, ਦੋਖ ਕਰ ਕਰ ਜੋਰੀ। ਨਾਨਕ ਸਰਣ ਸਮਰੱਥ ਸੁਆਮੀ, ਪੈਜ ਰਾਖੋ ਮੋਰੀ। ਜਾ ਤੇ ਵਿਛੁੜਿਆ ਤਿਨ ਆਪ ਮਿਲਾਇਆ RAM। ਸਾਧੂ ਸੰਗ ਮੇ ਹਰ ਗੁਣ ਗਾਇਆ RAM। ਗੁਣ ਗਾਏ ਗੋਵਿੰਦ ਸਦਾ ਨੀਕੇ, ਕਲਿਆਣ ਮੈਂ ਪ੍ਰਗਟ ਭਏ। ਸੇਜਾ ਸੁਹਾਵੀ ਸੰਗ ਪ੍ਰਭ ਕੈ, ਆਪਣੇ ਪ੍ਰਭ ਕਰ ਲਏ। ਛੋੜ ਚਿੰਤ ਅਚਿੰਤ ਹੋਏ, ਬਹੁੜ ਦੂਖ ਨ ਪਾਇਆ। ਨਾਨਕ ਦਰਸ਼ਨ ਪੇਖ ਜੀਵੇ, ਗੋਵਿੰਦ ਗੁਣ ਨਿਧ ਗਾਇਆ। ਬਿਹਾਗੜਾ ਮਹੱਲਾ ਪੰਜਵਾਂ ਛੰਤ। ਬੋਲ ਸੁਧਰਮੀੜਿਆ ਮੋਨ ਕਤ ਧਾਰੀ RAM। ਤੂੰ ਨੇਤਰੀ ਦੇਖ ਚੱਲਿਆ, ਮਾਇਆ ਬਿਵਹਾਰੀ RAM। ਸੰਗ ਤੇਰੈ ਕਛ ਨ ਚਾਲੈ, ਬਿਨਾ ਗੋਬਿੰਦ ਨਾਮਾ। ਦੇਸ ਵੇਸ ਸੁਵਰਨ ਰੂਪਾ, ਸਗਲ ਊਣੇ ਕਾਮਾ। ਪੁੱਤਰ ਕਲੱਤਰ ਨਾ ਸੰਗ ਸੋਭਾ, ਹਸਤ ਘੋਰ ਵਿਕਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ, ਸਭ ਮਿਥਿਆ ਸੰਸਾਰੀ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ, ਜਾਗਤ ਕਤ ਨਾਹੀ RAM। ਮਾਇਆ ਝੂਠ ਰੁਦਨ ਕੇਤੇ ਬਿਲ ਲਾਹੀ RAM। ਬਿਲ ਲਾਹੇ ਕੇਤੇ ਮਹਾ ਮੋਹਨ, ਬਿਨ ਨਾਮ ਹਰ ਕੇ ਸੁਖ ਨਹੀਂ। ਸਹਸ ਸਿਆਣਪ ਉਪਾਵ ਥਾਕੇ, ਜਹ ਭਾਵਤ ਤਹ ਜਾਹੀ। ਆਦ ਅੰਤੇ ਮਧ ਪੂਰਨ, ਸਰਬਤਰ ਘਟ ਘਟ ਆਹੀ। ਬਿਨਵੰਤ ਨਾਨਕ ਜਿਨ ਸਾਧ ਸੰਗਮ, ਸੇ ਪਤ ਸੇਤੀ ਘਰ ਜਾਹੀ। ਨਰਪਤ ਜਾਣ ਗ੍ਰਹਿਓ ਸੇਵਕ ਸਿਆਣੇ RAM। ਸਰਪਰ ਵਿਛੁੜਨਾ ਮੋਹਿ ਪਛਤਾਣੇ RAM। ਹਰ ਚੰਦੌਰੀ ਦੇਖ ਭੂਲਾ, ਕਹਾ ਅਸ ਥਿਤ ਪਾਈਐ। ਬਿਨ ਨਾਮ ਹਰ ਕੇ ਆਨ ਰਚਨਾ, ਅਹਿਲਾ ਜਨਮ ਗਵਾਈਐ। ਹਉ ਹਉ ਕਰਤ ਨ ਤ੍ਰਿਸ਼ਨ ਬੂਝੈ, ਨਹਿ ਕਾਮ ਪੂਰਨ ਗਿਆਨੇ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਕੇਤਿਆ ਪਛਤਾਨੇ। ਧਾਰ ਅਨੁਗ੍ਰਹੁ ਆਪਣਾ ਕਰ ਲੀਨਾ RAM। ਭੁਜਾ ਗਹਿ ਕਾਢ ਲਿਓ, ਸਾਧੂ ਸੰਗ ਦੀਨਾ RAM। ਸਾਧ ਸੰਗਮ ਹਰ ਆਰਾਧੇ, ਸਗਲ ਕਲਮਲ ਦੁਖ ਜਲੇ। ਮਹਾ ਧਰਮ ਸੋ ਦਾਨ ਕਿਰਿਆ, ਸੰਗ ਤੇਰੈ ਸੇ ਚੱਲੇ। ਰਸਨਾ ਅਰਾਧੈ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਨਾਨਕ ਜਿਸਨੋ ਹਰ ਮਿਲਾਏ, ਸੋ ਸਰਬ ਗੁਣ ਪਰਬੀਨਾ।